ਬਾ ਗੋੜੀ ਮਹੱਲਾ ਪੰਜਵਾਂ ਸੋ ਕਿਛ ਕਰ ਜਿਤ ਮੈਲ ਨਾ ਲਾਗੇ ਹਰ ਕੀਰਤਨ ਮਹਿ ਇਹੋ ਮਨ ਜਾਗੇ ਰਹਾਉ ਏਕੋ ਸਿਮਰ ਨਾ ਦੂਜਾ ਪਾਉ ਸੰਤ ਸੰਗ ਜਪ ਕੇਵਲ ਨਾਮ ਕਰਮ ਧਰਮ ਨੀਮ ਬ੍ਰਤ ਪੂਜਾ ਪਾਰ ਬ੍ਰਹਮ ਬਿਨ ਜਾਨ ਨਾ ਦੂਜਾ ਤਾਂ ਕੀ ਪੂਰਨ ਹੋਈ ਕਾਲ ਜਾਂਕੀ ਪ੍ਰੀਤਿ ਆਪਣੇ ਪ੍ਰਭ ਨਾਲ ਸੋ ਬੈਸਨੋ ਹੈ ਅਪਰ ਅਪਾਰ ਕਹੋ ਨਾਨਕ ਜਿਨ ਤਜੀ ਬਿਕਾਰ ਗੋੜੀ ਮਹੱਲਾ ਪੰਜਉ ਆ ਜੀਵਤ ਛਾਰ ਜਾਹੇ دیਵਾਨੀ ਮੋਇਆਂ ਉਨਤੇ ਕੋ ਵਰਸਾਨੀ ਸਿਮਰੋ ਗੋਵਿੰਦ ਮਨ ਤਨ ਤੁਰ ਲਿਖਿਆ ਕਾਹੂ ਕਾਜ ਨ ਆਵਤ ਬਿਖਿਆ ਰਹਾਉ ਬਿਖੈ ਠ ਗੋਰੀ ਜਿਨ ਜਿਨ ਖਾਈ ਤਾਂ ਕੀ ਤ੍ਰਿਸ਼ਨਾ ਕਬਹੂ ਨਾ ਜਾਈ ਦਾਰਨ ਦੁਖ ਦੁਤਰ ਸੰਸਾਰ RAM ਨਾਮ ਬਿਨ ਕੈਸੇ ਉਤਰ ਸਪਾਰ ਸਾਧ ਸੰਗ ਮਿਲ ਦੁਏ ਕਉਨ ਸਾਧ RAM ਨਾਮ ਨਾਨਕ ਆਰਾਧ ਗੋੜੀ ਮਹੱਲਾ ਪੰਜਵਾ ਗਰੀਬਾ ਉੱਪਰ ਜੇ ਖਿੰਜੈ ਦਾੜੀ ਪਾਰ ਬ੍ਰਹਮ ਸਾ ਅਗਨ ਮਹਿ ਸਾੜੀ ਪੂਰਾ ਨਿਉ ਕਰੇ ਕਰਤਾਰ ਆਪਣੇ ਦਾਸ ਕੋ ਰੱਖਣ ਹਾਰ ਰਹਾਉ ਆਦ ਜਗਾਦ ਪ੍ਰਗਟ ਪ੍ਰਤਾਪ ਨਿੰਦਕ ਮੁਆ ਉਪਜ ਵੱਡ ਤਾਪ ਤਿਨ ਮਾਰਿਆ ਜੇ ਰੱਖੈ ਨਾ ਕੋਈ ਆਗੇ ਪਾਚੈ ਮੰਦੀ ਸੋਏ ਆਪਣੇ ਦਾਸ ਰੱਖੈ ਕੰਠ ਲਾਏ ਸਰਣ ਨਾਨਕ ਹਰ ਨਾਮ ਧਿਆਈ ਗੋੜੀ ਮਹੱਲਾ ਪੰਜਵਾਂ ਮਹਜਰ ਝੂਠਾ ਕੀ ਤੁਨੇ ਆਪ पापी को लागा संताप जिसह सहाय गोविंद मेरा तिसको जम नहीं आवे नेरा रहाउ साची दरगा बोलै कूड़ सिर हाथ पशोड़ै अंदा मूड़ रोग व्यापे करदे पाप अदले होए बैठा प्रब आप अपन कमाएं आपे बांदे दरब गया सब जी कै साथी ਨਾਨਕ ਸਰਨ ਪਰੇ ਦਰਬਾਰ ਰਾਖੀ ਪੈਜ ਮੇਰਾ ਕਰਤਾਰ ਗੌੜੀ ਮਹੱਲਾ ਪੰਜਵਾਂ ਜਨ ਕੀ ਧੂਰ ਮਨ ਮੀਠ ਘਟਾਨੀ ਪੂਰਬ ਕਰਮ ਲਿਖਿਆ ਧੁਰ ਪ੍ਰਾਨੀ ਰਹਾਉ ਅਹੰ ਬੁੱਧ ਮਨ ਪੂਰਿ ਥਿਧਾਈ ਸਾਧ ਧੂਰ ਕਰ ਸੁਧ ਮਨ ਜਾਈ ਅਨਕ ਜਲਾਜੇ ਧੋਵੈ ਦੇਹੀ ਮੈਲ ਨ ਉਤਰੈ ਸੁਧ ਨਾ ਤੀ ਸਤ ਗੁਰੂ ਭੇਟਿਓ ਸਦਾ ਕਿਰਪਾਲ ਹਰਿ ਸਿਮਰਿ ਸਿਮਰ ਕਾਟਿਆ ਭਉ ਕਾਲ ਮੁਕਤ ਭੁਗਤ ਜੁਗਤ ਹਰਿ ਨਾਉ ਪ੍ਰੇਮ ਭਗਤ ਨਾਨਕ ਗੁਣ ਗਾਉ ਗੌੜੀ ਮਹੱਲਾ ਪੰਜਵਾ ਜੀਵਨ ਪਦਵੀ ਹਰਿ ਕੇ ਦਾਸ ਜਿਨ ਮਿਲਿਆ ਆਤਮ ਪ੍ਰਗਾਸ ਹਰਿ ਕਾ ਸਿਮਰਨ ਸੁਨ ਮਨ ਕਾਨੀ ਸੁਖ ਪਾਵੇ ਹਰ ਦੁਆਰ ਪ੍ਰਾਨੀ ਰਹਾਉ ਆਠ ਪਹਿਰ ਧਿਆਈਐ ਗੋਪਾਲ ਨਾਨਕ ਦਰਸ਼ਨ ਦੇਖ ਨਿਹਾਲ ਗਉੜੀ ਮਹਲਾ 5 ਸਾਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ RAM ਨਾਮ ਨਿਤ ਰਸਨ बखਾਨ ਬਿਨਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਵਿਆਦ ਉਬਰੇ ਜਨ ਮੀਤ ਮਨ ਬਚ ਕਰਮ ਪ੍ਰਭ ਅਪਨਾ ਧਾਈ ਨਾਨਕ ਦਾਸ ਤੇਰੀ ਸਰਨਾਈ ਗੌੜੀ ਮਹੱਲਾ ਪੰਜਵਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮ ਗਏ ਪੂਰਨ ਭਈ ਸੇਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਵਾਂ ਤਨ ਉਹ ਮਸਤਕ ਧਨ ਤੇਰੇ ਨੇਤਾ ਤਨ ਹੋਏ ਭਗਤ ਜਿਨ ਤੁਮ ਸੰਗ ਹੀਤਾ ਨਾਮ ਬਿਨਾ ਕੈਸੇ ਸੁਖ ਲਹੀਐ ਸਰਸ ਨਾ ਰਾਮ ਨਾਮ ਜਸ ਕਹੀਐ ਰਹਾਉ ਤਿਨ ਉਪਰ ਜਾਈਐ ਕੁਰਬਾਨ ਨਾਨਕ ਜਿਨ ਜਪਿਆ ਨਿਰਵਾਨ ਗੌੜੀ ਮਹੱਲਾ ਪੰਜਵਾ ਤੂੰ ਹੈ ਮਸਲਤ ਤੂੰ ਹੈ ਨਾਲ ਤੂੰ ਹੈ ਰਾਖ ਹੈ ਸਾਰ ਸੰਭਾਲ ਐਸਾ ਰਾਮ ਦੀਨ ਦੁਨੀ ਸਹਾਈ ਦਾਸ ਕੀ ਪੈਜ ਰਖੈ ਮੇਰੇ ਭਾਈ ਰਹਾਉ ਆਗੈ ਆਪ ਇਹੋ ਥਾਨ ਵਸ ਜਾਕੈ ਆਤ ਪੈਰ ਮਨ ਹਰ ਕੋ ਜਾਪੈ ਪਤ ਪਰਵਾਨ ਸਚ ਨੀਸ਼ਾਨ ਜਾਂ ਕੋ ਆਪ ਕਰਹਿ ਪ੍ਰਮਾਨ ਆਪੇ ਦਾਤਾ ਆਪ ਪ੍ਰਤਪਾਲ ਨਿਤ ਨਿਤ ਨਾਨਕ RAM ਨਾਮ ਸੁਮਾਲ ਗਉੜੀ ਮਹੱਲਾ 5 ਸਤਗੁਰ ਪੂਰਾ ਭਇਆ ਕਿਰਪਾਲ ਹਿਰਦੈ ਵਸਿਆ ਸਦਾ ਗੁਪਾਲ RAM ਰਵਤ ਸਦ ਹੀ ਸੁਖ ਪਾਇਆ ਮਯਾ ਕਰੀ ਪੂਰਨ ਹਰ ਰਾਇਆ ਰਹਾਉ ਕਹੋ ਨਾਨਕ ਜਾਕੇ ਪੂਰੇ ਭਾਗ ਹਰ ਹਰ ਨਾਮ ਅਸਥਿਰ ਸੁਹਾਗ ਗੌੜੀ ਮਹੱਲਾ ਪੰਜਵਾ ਧੋਤੀ ਖੋਲ ਵਿਛਾਏ ਗਰਦ ਪਵਾਂਗੂ ਲਾਹੇ ਪੇਟ ਬਿਨ ਕਰ ਤੂਤੀ ਮੁਕਤ ਨਾ ਪਾਈਐ ਮੁਕਤ ਪਦਾਰਥ ਨਾਮ ਧਿਆਈਐ ਰਹਾਉ ਪੂਜਾ ਤਿਲਕ ਕਰਤਿ ਈਸ਼ ਨਾਨਾ ਸੁਰੀ ਕਾਢ ਲਿਵੈ ਹੱਥ ਦਾਨਾ ਬੇਦ ਪੜੈ ਮੁਖ ਮੀਠੀ ਬਾਣੀ ਜੀਆ ਕਹਤ ਨਾ ਸੰਗੈ ਪ੍ਰਾਣੀ ਕਹੋ ਨਾਨਕ ਜਿਸ ਕਿਰਪਾ ਤਾਰੈ ਹਿਰਦਾ ਸੁਧ ਬ੍ਰਹਮ ਵਿਚਾਰੈ ਗਉੜੀ ਮਹੱਲਾ 5ਵਾਂ ਫਿਰ ਕਰ ਬੈ ਸੋ ਹਰ ਜਨ ਪਿਆਰੀ ਸਤਿਗੁਰ ਤੁਮਰੇ ਕਾਜ ਸਵਾਰੀ ਰਹਾਉ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨਕੀ ਪੈਜ ਰਖੀ ਕਰਤਾਰੀ ਬਾਦਸ਼ਾਹ ਸਹਾ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਪਉ ਹੋਏ ਭਜੋ ਪਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸਰਨ ਪਰੇ ਪ੍ਰਭ ਅੰਤਰ ਜਾਮੀ ਨਾਨਕੇ ਹੋਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਹਰ ਸੰਗ ਰਾਤੀ ਭਾਏ ਨਾ ਜਲੇ ਹਰ ਸੰਗ ਰਾਤੇ ਮਾਇਆ ਨਹੀਂ ਚਲੇ ਹਰ ਸੰਗ ਰਾਤੇ ਨਹੀਂ ਡੂਬੈ ਜਲਾ ਹਰ ਸੰਗ ਰਾਤੇ ਸੁਫਲ ਫਲਾ ਸਭ ਭੈ ਮਿਟਹਿ ਤੁਮਾਰੈ ਨਾਈ ਪੀਟਤ ਸੰਗ ਹਰ ਹਰ ਗੁਣ ਗਾਏ ਰਹਾਉ ਹਰ ਸੰਗ ਰਾਤੇ ਮਿਟੈ ਸਭ ਚਿੰਤਾ ਹਰਿ ਸਿਉ ਸੋ ਰਚੈ ਜਿਸ ਸਾਧਕਾ ਮੰਤਾ ਹਰ ਸੰਗ ਰਾਤੇ ਜਮ ਕੀ ਨਹੀਂ ਤਰਾਸ ਹਰ ਸੰਗ ਰਾਤੇ ਪੂਰਨ ਆਸ ਹਰ ਸੰਗ ਰਾਤੇ ਦੁੱਖ ਨਾ ਲਾਗੇ ਹਰ ਸੰਗ ਰਾਤਾ ਅਨੰਦਿਨ ਜਾਗੇ ਹਰ ਸੰਗ ਰਾਤਾ ਸਹਿਜ ਘਰ ਵਸੈ ਹਰ ਸੰਗ ਰਾਤੇ ਭ੍ਰਮ ਪਉ ਨਕਸੈ ਹਰ ਸੰਗ ਰਾਤੇ ਮਤ ਊਤਮ ਹੋਏ ਹਰ ਸੰਗ ਰਾਤੇ ਨਿਰਮਲ ਸੋਏ ਕਹੋ ਨਾਨਕ ਤਿਨ ਕੋ ਬਲ ਜਾਈ ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ ਗੌੜੀ ਮਹੱਲਾ 5ਵਾਂ ਉਦਮਕਰਤ ਸੀਤਲ ਮਨ ਭਏ ਮਾਰਗ ਚਲਤ ਸਗਲ ਦੁਖ ਗਏ ਨਾਮ ਜਪਤ ਮਨ ਭਏ ਆਨੰਦ ਰਸ ਗਾਏ ਗੁਣ ਪਰਮ ਆਨੰਦ ਖੇਮ ਭਇਆ ਕੁਸਲ ਕਰ ਆਈ ਭੇਟਤ ਸਾਧ ਸੰਗ ਗਈ ਬੁਲਾਈ ਰਹਾਉ ਨੇਤਰ ਪਨੀਤ ਪੇਖਤ ਹੀ ਦਰਸ ਤਨ ਮਸਟਕ ਚਰਨ ਕਮਲ ਹੀ ਪਰਸ ਗੋਵਿੰਦ ਕੀ ਤਹਿਲ ਸਫਲ ਏਕਾਂ ਆ ਸੰਤ ਪ੍ਰਸਾਦ ਪਰਮ ਪਦ ਪਾਇਆ ਜਨ ਕੀ ਕੀਨੇ ਆਪ ਸਹਾਈ ਸੁਖ ਪਾਇਆ ਲਗ ਦਾ ਸਹ ਪਾਏ ਆਪ ਗਿਆ ਤਾਂ ਆਪਹਿ ਭਈ ਕਿਰਪਾ ਨਿਧਾਨ ਕੀ ਸਰਨੀ ਪਏ ਜੋ ਚਾਹਤ ਸੋਈ ਜਬ ਪਾਇਆ ਤਬ ਢੁੰਡਨ ਕਹਾਂ ਕੋ ਜਾਇਆ ਅਸਥਿਰ ਭਏ ਬਸਤੇ ਸੁਖ ਆਸਨ ਗੁਰ ਪ੍ਰਸਾਦ ਨਾਨਕ ਸੁਖ ਬਾਸਨ ਗੌੜੀ ਮਹੱਲਾ ਪੰਜਵਾ ਕੋਟ ਮੱਜਨ ਕੀਨੋ ਇਸਨਾਨ ਲੱਖ ਅਰਬ ਖਰਬ ਦੀਨੋ ਦਾਨ ਜਾਂ ਮਨ ਵਸਿਓ ਹਰ ਕੋ ਨਾਮ ਸਗਲ ਪਵਿੱਤ ਗੁਣ ਗਾਏ ਗੋਪਾਲ ਪਾਪ ਮਿਟਹਿ ਸਾਧੂ ਸਰਨ ਦਿਆਲ ਰਹਾਉ ਬਹੁਤ ਉਰਦ ਤਪ ਸਾਧਨ ਸਾਦੇ ਅਨਕ ਲਾਭ ਮਨ ਉਰਤ ਲਾਦੇ ਹਰ ਹਰ ਨਾਮ ਰਸਨ ਆਰਾਦੀ ਸਿਮਰਤ ਸਾਸਤ ਬੇਦ ਬਖਾਨੀ ਜੋਗ ਗਿਆਨ ਸਿਦ ਸੁਖ ਜਾਨੀ ਨਾਮ ਜਪਤ ਪ੍ਰਭ ਸਿਉ ਮਨ ਮਾਨੀ ਅਗਾਧ ਬੋਧ ਹਰ ਅਗਮ ਅਪਾਰੀ ਨਾਮ ਜਪਤ ਨਾਮ ਰਿਦੇ ਵਿਚਾਰੇ ਨਾਨਕ ਕਉ ਪ੍ਰਭ ਕਿਰਪਾ ਤਾਰੇ ਗੋੜੀ ਮਹਾਂ